ਸੂ ਤੇ ਨਿਸ਼ਾਨ ਨਹੀਂਗਾ, ਬਾਕੀ ਸਾਰੇ ਨਿਸ਼ਾਨ ਪੂਰੇ ਨੇ ਕੱਟੀ ਦੇ।
ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube ਤੇ Facebook page ਤੇ Chahal Dairy Farm Mansa ਤੇ। ਤੇ ਅੱਜ ਆਪਾਂ ਸਤਾਈ ਦਸ ਦੋ ਹਜ਼ਾਰ ਪੱਚੀ ਦੀ ਮੰਡੀ ਤੇ ਆਏ ਹਾਂ ਧਨੌਲੇ, ਤੇ ਸਾਰੀ ਵੀਡੀਓ ਅੰਦਰੋਂ ਦਿਖਾਉਣੇ ਆ, ਨਾਲੇ ਕਾਟੂ ਮਾਲ ਦਿਖਾਉਣੇ ਆ। ਇੱਕ ਵੀਡੀਓ ਹੀ ਪਾਵਾਂਗੇ ਆਪਾਂ, ਉਹ 'ਚ ਹੀ ਪਹਿਲਾਂ ਆਪਾਂ ਤੁਹਾਨੂੰ ਬਾਹਰੋਂ ਮੰਡੀ ਦਿਖਾਵਾਂਗੇ, ਫੇਰ ਅੰਦਰ ਜਾ ਕੇ ਦਿਖਾਉਣੇ ਆਗੇ। ਤੇ ਨਾਲ ਹਰਦੀਪ ਆਏ ਆਪਣੇ। ਤੇ
ਹਾਂਜੀ ਬਾਈ, ਤੁਹਾਨੂੰ ਦਿਖਾਉਣੇ ਆ। ਤੁਸੀਂ ਇੱਧਰ ਨਿਗਾਹ ਮਾਰ ਸਕਦੇ ਹੋ, ਸਾਰੀਆਂ ਫੰਡਰਾਂ ਮੈਸਾਂ ਨੇਗੀਆਂ ਜਿੰਨੀਆਂ ਵੀ ਤੁਸੀਂ ਦੇਖ ਸਕਦੇ ਹੋ। ਉਧਰ ਵਿੱਚ ਮੈਸਾਂ ਨੇ ਤੇ ਵਿੱਚ ਕੱਟੇ ਵੀ ਖੜੇ ਨੇਗੇ। ਤੇ ਇਹ ਆਹ ਦੋ ਕੱਟੀਆਂ ਖੜੀਆਂ ਨੇਗੀਆਂ ਇੱਧਰ, ਤੇ ਇੱਕ ਆਹ ਲਈ ਆਉਂਦੇ ਨੇ ਫੰਡਰ ਮੈਸ, ਤੇ ਅੱਗੇ ਵੀ ਫੰਡਰ ਮੈਸਾਂ ਨੇਗੀਆਂ। ਤੇ ਹੁਣ ਆਪਾਂ ਚੱਲਾਂਗੇ ਅੰਦਰ ਨੂੰ, ਅੰਦਰ ਤੁਹਾਨੂੰ ਦਿਖਾਉਣੇ ਆ ਵੀ ਅੱਜ ਦਾ ਰੇਟ ਕੀ ਰਹਿੰਦੇ ਨੇ ਤਾਜ਼ੇ ਸੂਈਆਂ ਗਾਈਆਂ ਨੇ ਤੇ ਮੈਸਾਂ ਦੇ।
ਮਾਰ ਦੂਜੀ ਵੱਡੀ ਗੱਡੀ ਜਾਊ ਖੰਨਾ, ਉਹਦੇ ਬਾਅਦ ਆ ਜੀ।
ਤੁਹਾਡੇ ਤੋਂ ਮੈਨੂੰ ਡੇਢ ਦੀ ਮੈਂ ਵਿਕਦੀ ਨਹੀਂ, ਡੇਢ ਦੀ ਲਾ ਲਓ ਜੀ।
ਜੀ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਧੌਲਾ ਜੀ ਆਪਣਾ ਬਾਈ, ਨਾਮ ਮਣੀ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਛਿਆਸੀ ਨੌਂ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਅੱਛਾ, ਠੀਕ ਆ ਵੀਰੇ। ਵੀਰੇ, ਆਹ ਕੱਟੀ ਦੀ ਕੀ ਏਜ ਆ?
ਆਹ ਕੱਟੀ ਦੇਖ ਲੈ ਬਾਈ ਕਾਲੀ, ਸਿੰਗਲ ਚਾਰ ਥਣ ਨੇ ਕੱਟੀ ਦੇ, ਝੋਲੀ ਝੂਲੀ ਬਹੁਤ ਆ, ਗਿਆਰਾਂ ਮਹੀਨੇ ਦੀ ਉਮਰ ਹੈ ਇਹਦੀ ਕੱਟੀ ਦੀ ਬਾਈ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਇਹਦਾ ਚਾਲੀ ਹਜ਼ਾਰ ਰੁਪਏ ਲਵਾਂਗੇ, ਮੁੱਲ ਬਿਆਲੀ ਹਜ਼ਾਰ ਆ ਜੀ ਇਹਦਾ।
ਇਹਦਾ ਰੇਟ ਕੀ ਹੈਗਾ? ਅੱਛਾ, ਮਾਣ ਤਾਣ ਹੋ ਜੂ ਮੌਕੇ ਤੇ।
ਹਾਂ, ਮਾਨ ਤਾਨ ਕਰ ਦਾਂਗੇ ਜੀ।
ਇਹਦੀ ਏਜ ਆ?
ਇਹਦੀ ਬਾਈ ਤੇਰਾਂ ਮਹੀਨਿਆਂ ਦੀ ਆ ਕੱਟੀ ਇਹ।
ਅੱਛਾ,
ਹੂੰ, ਇਹ ਘਰ ਦੀ ਕੱਟੀ ਆ ਆਪਣੀ, ਉਹ ਵੇਚਣ ਨੂੰ ਲਈ ਆ।
ਠੀਕ ਹੈ।
ਹਾਂ, ਸਿੰਗਲ ਚਾਰ ਥਣ, ਝੋਲੀ ਝੂਲੀ ਬਹੁਤ ਆ।
ਅੱਛਾ,
ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਦੀ ਕੱਟੀ ਆ, ਮੈਂ ਆਪਣੇ ਘਰੇ ਹੁਣ ਵੀ ਖੜੀ ਹੈਗੀ ਇਹਦੀ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਆ?
ਇਹਦਾ ਬਵੰਜਾ ਹਜ਼ਾਰ ਰੁਪਏ ਲਵਾਂਗੇ।
ਠੀਕ ਹੈ ਜੀ, ਮਾਣ ਤਾਣ ਹੋ ਜੂ ਮੌਕੇ ਤੇ।
ਮਾਨ ਤਾਨ ਹੋ ਜੂ, ਸਿੰਗੀ ਸੁੰਗੀ ਦੀ ਬਹੁਤ ਚੰਗੀਆਂ ਨੇ ਬਾਈ ਕੱਟੀ।
ਠੀਕ ਹੈ,
ਨੀਲੀ ਰਾਵੀ ਟੱਚ ਆ, ਕਹਿੰਦਾ ਸੂਹ ਸੂਹ ਤੇ ਨਿਸ਼ਾਨ ਨਹੀਂਗਾ, ਬਾਕੀ ਸਾਰੇ ਨਿਸ਼ਾਨ ਪੂਰੇ ਨੇ ਕੱਟੀ ਦੇ।
ਠੀਕ ਆ ਬਾਈ।
ਤੇ ਘਰੇ ਵੀ ਹੁੰਦੀਆਂ ਨੇ ਆਪਣੇ,
ਘਰੇ ਵੀ ਹੁੰਦੇ ਨੇ।
ਹਾਂ, ਹੁੰਦੀਆਂ ਨੇ ਬਾਈ।
ਵਪਾਰ ਹੀ ਕਰਦੇ ਹੋ।
ਹਾਂ, ਵਪਾਰ ਦਾ ਕੰਮ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਜੀ?
ਰਾਜੀਆ ਪਿੰਡ ਹੈ ਜੀ।
ਅੱਛਾ ਜੀ, ਅੱਜ ਗਾਂ ਲੈ ਕੇ ਆਏ ਹੋ?
ਗਾਂ ਲੈ ਕੇ ਆਏ ਜੀ।
ਐਵੇਂ ਸੂਆ ਇਹ?
ਦੂਜਾ ਸੂਆ ਜੀ।
ਸੂਣ ਵਾਲੀ ਆ?
ਸੂਣ ਵਾਲੀ ਜੀ।
ਕਿੰਨੇ ਕੁ ਦਿਨ ਬਾਕੀ ਨੇ?
ਦਸ ਦਿਨ ਬਾਕੀ ਨੇ।
ਅੱਛਾ ਵੀ, ਦੁੱਧ ਕਿੰਨਾ ਪਾ ਜੀ?
ਦੁੱਧ ਵੀਹ ਲੀਟਰ ਪਲੱਸ ਦਿੰਦੀ ਹੈ ਜੀ।
ਅੱਛਾ, ਤੇ ਮੋਬਾਈਲ ਨੰਬਰ ਬੋਲਿਓ ਤੁਹਾਡਾ।
ਅਠਾਨਵੇਂ ਸੱਤ ਬਾਹਠ ਚੌਦਾਂ ਸੱਤ ਸਤਵੰਜਾ।
ਤੇ ਮੁੱਲ ਕੀ ਰੱਖਦਾ ਇਹਦਾ?
ਮੁੱਲ ਪਚਾਨਵੇਂ ਹਜ਼ਾਰ ਕਰਦੇ ਜੀ।
ਮਾਣ ਤਾਨ ਹੋ ਜੂ ਮੌਕੇ ਤੇ?
ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਗੜੱਦੀ ਹੈ ਜੀ।
ਜ਼ਿਲ੍ਹਾ ਕਿਹੜਾ ਜੀ?
ਮਾਨਸਾ ਜੀ।
ਅੱਛਾ ਵੀਰੇ, ਆ ਨੀਲੀ ਦਾ ਵੀ ਕਿੰਨੇ ਸੂਏ?
ਇਹ ਭਲੂਣਾ ਜੀ।
ਬਲੂਣ।
ਹੂੰ।
ਮੈਂ ਕੀ ਵੀਰੇ ਇਹਦੇ?
ਕੱਟੀ ਹੈ ਜੀ।
ਠੀਕ ਹੈ, ਕਿੰਨੇ ਕੁ ਦਿਨਾਂ ਦੀ ਸੂਈ ਆ ਵੀ ਇਹ?
ਇਹਨੂੰ ਸੂਈ ਨੂੰ ਹੋ ਗਿਆ ਅੱਜ ਅੱਠ ਨੌ ਦਿਨ।
ਠੀਕ ਹੈ, ਤੇ ਬਈ ਦੁੱਧ ਕਿੰਨਾ ਹੈ ਥੱਲੇ?
ਦੁੱਧ ਹੋਊਗਾ ਜੀ ਹੁਣ ਦਸ ਲੀਟਰ।
ਠੀਕ ਹੈ ਬਈ, ਮੁੱਲ ਕੀ ਹੈ ਇਹਦਾ?
ਮੁੱਲ ਇੱਕ ਤੀਹ।
ਅੱਛਾ ਵੀਰੇ, ਮੋਬਾਈਲ ਨੰਬਰ ਬੋਲਿਓ।
ਬਿਆਸੀ ਅੱਠ ਸੌ ਅੱਸੀ।
ਠੀਕ ਹੈ ਜੀ।
ਜ਼ੀਰੋ ਛੱਤੀ ਅਠੱਤੀ।
ਮਾਣ ਤਾਨ ਹੋ ਜੂ ਮੌਕੇ ਤੇ?
ਹਾਂ ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਹਾਂਜੀ ਵੀਰ, ਦੇਖੋ ਗਾਈਆਂ ਤਾਂ ਹੋਰ ਵੀ ਬਥੇਰੇ ਚੰਗੀਆਂ ਖੜੀਆਂ, ਮਾਲ ਖੜੀਆਂ ਤੁਸੀਂ ਦੇਖ ਸਕਦੇ ਹੋ, ਤੇ ਹੋਰ ਵੀ ਬਥੇਰੀਆਂ ਅੰਦਰ ਚੰਗੀਆਂ ਝੋਟੀਆਂ, ਗਾਵਾਂ ਤੇ ਮੱਝਾਂ ਆਈਆਂ ਹੋਈਆਂ ਨੇਗੀਆਂ। ਤੇ ਸਾਨੂੰ ਜ਼ਰੂਰੀ ਕੰਮ ਆ ਗਿਆ, ਘਰੋਂ ਫੋਨ ਆਇਆਗਾ ਤੇ ਸਾਨੂੰ ਜ਼ਰੂਰੀ ਜਾਣਾ ਪਊਗਾ ਹੁਣ। ਤੇ ਸਾਡੀ ਵੀਡੀਓ ਅੱਜ ਦੀ ਇੰਨੀ ਕੁ ਅਪਲੋਡ ਕਰਾਂਗੇ, ਜ਼ਰੂਰ ਵੇਖਿਓ ਤੇ ਗਾਹਾਂ ਸ਼ੇਅਰ ਵੀ ਕਰ ਦਿਓ। ਧੰਨਵਾਦ।